ਧੰਨ ਨੇ ਮਝੈਲ। ਪਸ਼ੂ ਵਹਿ ਗਏ, ਜ਼ਮੀਨ ਵਹਿ ਗਈ, ਨਿਆਣੇ ਸੜਕ ਦੇ ਕਿਨਾਰੇ ਤੇ ਨੇ, ਸੱਪ ਆਲੇ ਦੁਆਲੇ ਫਿਰਦੇ ਨੇ, ਪਰ ਜੇਰਾ ਫਿਰ ਵੀ ਸ਼ੇਰਾਂ ਜਿੱਡਾ ਹੈ, ਸ਼ੇਰਾਂ ਜਿੱਡਾ ਜੇਰਾ ਹੈ, ਕਿਤੇ ਮੱਥੇ ਤੇ ਤਰੇਲੀ ਨਹੀਂ। ਜੇ ਕੋਈ ਦਾਨੀ ਦਾਨ ਦੇਣ ਦੀ ਗੱਲ ਕਰਦਾ ਹੈ ਤੇ ਲੈਣ ਲੱਗੇ ਕੰਨੀਂ ਕਤਰਾਉਂਦੇ ਆ, ਪਾਸਾ ਵੱਟਦੇ ਆ। ਮਤਲਬ ਲੈਣਾ ਇਹਨਾਂ ਲਈ ਬੜਾ ਔਖਾ ਹੈ। ਮਝੈਲ ਸਿਰਫ ਦੇਣ ਜਾਣਦੇ ਨੇ। ਕੁਦਰਤ ਨੇ ਕਰੋਪੀ ਕਰਨ ਲੱਗਿਆਂ, ਕਹਿਰ ਢਾਉਣ ਲੱਗਿਆਂ ਇਹਨਾਂ ਦੇ ਜੇਰੇ ਬਾਰੇ, ਇਹਨਾਂ ਦੀ ਦਲੇਰੀ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ। ਕੁਦਰਤ ਜਾਣਦੀ ਵੀ ਸੀ ਕਿ ਇਹਨਾਂ ਨੇ ਚਿੱਟੇ ਦੀ ਭੇਂਟ ਨੌਜਵਾਨ ਪੁੱਤ ਚੜ੍ਹਾ ਕੇ ਵੀ ਸੀ ਨਹੀਂ ਕੀਤੀ। ਇਹਨਾਂ ਨੇ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਵੰਡ ਵੇਲੇ ਹਜ਼ਾਰਾਂ ਆਪਣੇ ਪਰਿਵਾਰਾਂ ਦੇ ਮੈਂਬਰ ਗਵਾ ਕੇ ਵੀ ਸੀ ਨਹੀਂ ਕੀਤੀ। 84 ਚ ਪੁਲਿਸ ਦੇ ਹੱਥੋਂ ਤਸ਼ੱਦਦ ਸਹਿ ਕੇ ਵੀ ਸੀ ਨਹੀਂ ਕੀਤੀ। ਹੁਣ ਫੇਰ ਇਹ ਰੱਬ ਦੇ ਬੰਦੇ ਹੜ੍ਹ ਦੇ ਕਹਿਰ ਅੱਗੇ ਉੱਜੜ ਕੇ ਵੀ ਸੀ ਨਹੀਂ ਕਰਦੇ। ਇਹਨਾਂ ਦਾ ਦੇਣਾ ਕਿੱਥੇ ਦੇਊਗਾ ਜ਼ਮਾਨਾ, ਕਿੱਥੇ ਦੇਊਗਾ ਪੰਜਾਬੀਆਂ ਦਾ ਕਰਜ਼ਾ ਹਿੰਦੁਸਤਾਨ, ਜਿਸ ਲਈ ਇਹਨਾਂ ਨੇ ਅੰਨ ਪੈਦਾ ਕੀਤਾ, ਅੰਨ ਪੈਦਾ ਕੀਤਾ।